ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੇ ਹਾਂ ਜੀ ਤੁਹਾਡੇ ਆਪਣੇ channel Sandhu Badarpuria dairy farming ਵਿੱਚ। ਆਸ ਕਰਦੇ ਹਾਂ ਤੁਸੀਂ ਸਾਰੇ ਚੜ੍ਹਦੀ ਕਲਾ ਤੰਦਰੁਸਤੀ 'ਚ ਹੋਵੋਗੇ। ਰਿਕੁਐਸਟ ਬੇਨਤੀ ਕਰਦੇ ਹਾਂ, ਆਪਣੀ ਨਰਖ ਪਰਖ ਤਸੱਲੀ ਕਰਕੇ ਪਸ਼ੂ ਦੀ ਖਰੀਦਦਾਰੀ ਕਰਿਆ ਕਰੋ ਫਰਜ਼ ਸਮਝ ਕੇ। ਧੰਨਵਾਦ ਸਾਰਿਆਂ ਦਾ ਵੀਡੀਓ ਵੇਖਣ ਲਈ, ਦੱਬ ਕੇ ਸ਼ੇਅਰ ਕਰ ਦਿਆ ਕਰੋ ਸੱਜਣੋ, ਹੋਰ ਵੀ ਕਿਸੇ ਦਾ ਫਾਇਦਾ ਹੋ ਜਾਂਦਾ। ਜਿਹੜਾ ਸੋਇਆ ਸੋਇਆ ਇਹ ਪਸ਼ੂ ਦੋ ਟਾਈਮ ਆਪਣੀ ਤਸੱਲੀ ਜ਼ਰੂਰ ਕਰਿਆ ਕਰੋ ਚੋ ਕੇ। ਜੇ ਕਿ ਕੋਈ ਭੈਣ ਭਰਾ ਦੂਰੋਂ ਆ ਤੇ ਉਹ ਆਪਣੀ ਆਨਲਾਈਨ ਚਵਾਈ ਵੀਡੀਓ ਕਾਲ ਤੇ ਵੀ ਚਵਾਈ ਕਰ ਸਕਦਾ ਹੈ। ਜਿਹੜਾ ਗੱਭਣ ਆ ਉਹਨੂੰ ਟਿੱਪ ਕੇ ਤਸੱਲੀ ਕਰਕੇ ਪਸ਼ੂ ਦੀ ਖਰੀਦਦਾਰੀ ਕਰੋ। ਥਣਾਂ ਦੀ ਤੇ ਭਾਰ ਪਿੱਛੇ ਦੀ ਫੁੱਲ ਗਰੰਟੀ ਆ। ਪਹੁੰਚੇ ਆ ਪਿੰਡ ਮੀਰਕੇ, ਜ਼ਿਲ੍ਹਾ ਤਰਨਤਾਰਨ ਸਾਹਿਬ ਤੇ ਤਹਿਸੀਲ ਪੱਟੀ, ਬਾਈ ਬਿੱਟੂ ਕੋਲ। ਕਰਦੇ ਆ ਗੱਲਬਾਤ, ਜੁੜੇ ਰਹੋ ਅੰਤ ਤੱਕ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ।
ਕਿਰਪਾ ਭਰਾ, ਐਡਰੈਸ ਕਰੀਏ ਬਾਈ ਨੋਟ ਕਰਾਂ।
ਕਿਰਪਾ ਜੀ। ਪਿੰਡ ਮੀਰਕੇ ਜੀ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ ਜੀ।
ਹੂੰ ਤੇ ਇੱਥੋਂ ਸ਼ੁਰੂਆਤ ਕਰੀਏ, ਮੋਬਾਈਲ ਨੰਬਰ ਦੱਸ ਦਈਏ।
ਇਹ ਹਾਂਜੀ। ਪਚਾਨਵੇਂ ਜ਼ੀਰੋ ਉਨਾਨਵੇਂ ਜੀ, ਦੋ ਹਜ਼ਾਰ ਤਿੰਨ ਜੀ।
ਹੂੰ ਇਹ ਕਿੰਨਾ ਦੁੱਧ ਬਾਈ ਇਹ ਕੋਲ ਦੇ ਕੋਲ?
ਇਹ ਤੇ ਅੱਠ ਕਿਲੋ ਜੀ।
ਤੇ ਬੱਚਾ ਆਹ ਕੱਟਾ ਸੱਜਣੋ, ਆਹ ਕੱਟਾ ਖੁੱਲ ਕੇ ਮੈਂ ਨੂੰ।
ਬੱਚਾ ਉਹ ਕੱਟਾ ਜੀ। ਹਾਂਜੀ ਹਾਂਜੀ। ਉਹ
ਲਓ ਜੀ, ਆਹ ਬੱਚਾ ਵੇਖ ਲਓ, ਕਿੰਨੇ ਕੁ ਦਿਨਾਂ ਦਾ ਅੰਦਾਜ਼ਾ ਲਾ ਲਓ। ਠੀਕ ਹੈ ਜੀ,
ਕੋਈ ਸੰਧੂ ਸਾਹਿਬ ਸੂਆ ਮੰਨ ਲੈ ਤੀਜਾ, ਕੋਈ ਮੰਨ ਲੈ ਚੌਥਾ, ਸੂਆ ਨਹੀਂ ਆਪਾਂ ਦੱਸਣਾ ਜੀ।
ਸੂਆ ਨਹੀਂ ਦੱਸਣਾ ਜੀ, ਕਿਉਂਕਿ ਮੁੜ ਕੇ ਕਹਿ ਦਿੰਦੇ ਵਪਾਰੀ ਤੀਜਾ ਹੀ ਦੱਸਦੇ, ਚੌਥੇ ਤੋਂ ਗਾਂਹ ਟੱਪਦੀ ਨਹੀਂ।
ਹਾਂਜੀ
ਇਹ ਅੰਦਾਜ਼ਾ ਲਾਓ, ਤੁਸੀਂ ਵੀ ਸਾਰੇ ਪੜ੍ਹੇ ਲਿਖੇ ਜੇ, ਸਾਡੇ 'ਚ ਕਿਹੜਾ ਕੋਈ ਜ਼ਿਆਦਾ ਕੰਪਿਊਟਰ ਬੋਲਦਾ ਜੀ। ਹਰ ਇੱਕ ਘਰ ਘਰ ਮੱਝਾਂ ਹੈ, ਹਰ ਇੱਕ ਨੂੰ ਪਤਾ ਹੈ ਕਿ ਕਿੰਨੇ ਸੂਏ ਆ। ਲਾਇਆ ਬਾਈ, ਬਾਕੀ ਅੱਠ ਕਿਲੋ ਦੁੱਧ ਦੇਣਾ ਹੁਣ।
ਹਾਂਜੀ।
ਹਾਂ, ਜਿੰਨਾ ਮੌਕੇ ਤੇ ਆਓ ਅੱਠ ਕਿਲੋ ਬਾਈ ਹੁਣੀ ਦੱਸਣ ਦੇ ਆ। ਸੂਏ ਦਾ ਅੰਦਾਜ਼ਾ ਲਾ ਲਓ। ਬਾਕੀ ਮੈਂਹ ਵੱਡੀ ਆ, ਕੱਦ ਵਜਨ ਵਾਲੀ ਪੂਰੀ, ਲੇਵਾ ਲੂਆ ਬਿਲਕੁਲ ਸਾਫ਼ ਆ, ਮਗਰ ਕੱਟਾ ਜੇ। ਲਓ ਜੀ ਬਾਈ ਜੀ, ਰੇਟ ਫਿਕਸ ਕਿੰਨਾ ਫਿਕਸ ਕਰਨਾ ਬਿਲਕੁਲ, ਜਿਹੜਾ ਇੱਕੋ ਹੀ ਹਨੇਰਾ ਆ ਏ।
ਪਝੱਤਰ ਹਜ਼ਾਰ ਦੀ।
ਜੈਸ ਨੋ ਹੀ ਆ।
ਪਝੱਤਰ ਹਜ਼ਾਰ ਦੀ ਇਹ ਕਰਦੀ ਹੋਰ
ਠੀਕ ਆ, ਜੇ ਤੁਹਾਡੀ ਮਰਜ਼ੀ ਫਿਕਸ ਕਰ ਦਿਓ ਇੱਕੋ ਹੀ।
ਤਿਹੱਤਰ ਹਜ਼ਾਰ ਦੀ ਸੰਧੂ ਸਾਹਿਬ।
ਬਹੱਤਰ ਦੀ ਨਹੀਂ?
ਬਹੱਤਰ ਦੀ ਕਰ ਦਿਓ।
ਚੱਲ ਠੀਕ ਹੈ। ਇਹ ਮੈਂਹ ਗੱਭਣ ਤਿਆਰ ਹੈ, ਬਿਲਕੁਲ ਤਿਆਰੀ ਤੇ।
ਹਾਂਜੀ, ਹਾਂਜੀ।
ਠੀਕ ਹੈ ਜੀ, ਦਿਨ ਕੇ ਵੱਡੀ ਗੱਲ ਕੋਈ ਪੰਜ ਚਾਰ ਦਿਨ ਲੈ ਜੂਗੀ,
ਨਹੀਂ ਖੜਦੀ, ਹਫਤਾ ਨਹੀਂ ਖੜਦੀ, ਹਫਤਾ ਨਹੀਂ ਖੜਦੀ।
ਹਫਤਾ ਲੈ ਜੂ। ਠੀਕ ਆ, ਆਹੋ ਪੰਜ ਚਾਰ ਦਿਨ ਲੈ ਜੂ। ਥਣਾਂ ਦੀ ਤੇ ਭਾਰ ਪਿੱਛੇ ਦੀ ਫੁੱਲ ਗਰੰਟੀ, ਵੱਧ ਘੱਟ ਦੀ ਵੱਧ ਘੱਟ ਦੀ ਕੋਈ ਗਰੰਟੀ ਨਹੀਂ, ਬਾਕੀ ਉਂਝ ਗਰੰਟੀ।
ਗਰੰਟੀ। ਨਹੀਂ ਨਹੀਂ, ਵੱਧ ਘੱਟ ਦੀ ਨਹੀਂ।
ਅੱਛਾ, ਵੱਧ ਘੱਟ ਦੀ ਬਾਈ ਜੇ ਕੋਈ ਘੱਟ ਨਿਕਲ ਆਵੇ ਤਾਂ ਉੱਥੇ ਕੀ ਕਰੋਗੇ? ਆਪਾਂ ਤੂੰ ਸਾਲ ਚੋਈ ਕਿ ਸੂਆ ਮੁੜ ਕੇ ਦੱਸਾਂ ਕੀ, ਇਹ ਭੈਣ ਭਰਾ ਕਹਿ ਦਿੰਦਾ ਹੈ ਕਿ ਇਹਨੂੰ ਸਾਰਾ ਪਤਾ ਹੁੰਦਾ ਹੈ, ਕਿਸੇ ਨੂੰ ਕੋਈ ਪਤਾ ਨਹੀਂ ਹੁੰਦਾ। ਪਿੱਛੋਂ ਆਈਆਂ ਏ ਪਿਛਲੇ ਘਰ ਚੋਂ, ਤੂੰ ਤੇ ਦੋ ਰੁਪਈਏ ਲੈ ਕੇ ਨਫਾ ਤੇ ਗਾਂਹ ਤੋਰ ਦੇਣੀਆਂ।
ਗਰੰਟੀ ਤੇ ਤਾਂ ਪੱਕੀ ਦੋ, ਸੂਆ ਚੋਈ ਹੋਵੇ, ਪਤਾ ਹੋਵੇ ਕਿ ਬਿਲਕੁਲ ਧਾਰ ਨਾਲ ਧਾਰ ਓਕੇ ਹੋਊਗੀ। ਬਾਈ ਜੀ ਰੇਟ ਫਿਕਸ ਕਿੰਨਾ?
ਪਚਾਸੀ ਹਜ਼ਾਰ ਦੀ।
ਜੈਸ ਨੋ ਹੀ ਆ ਤੇ ਕਰਨਾ ਵਿੱਚੋਂ ਬਿਆਸੀ ਦੀ ਕਰਨੀ ਆ, ਬਿਆਸੀ ਦੀ, ਬਿਆਸੀ ਦੀ ਜਾਣ ਦੇ।
ਹਾਂਜੀ, ਤੁਸੀਂ ਦੱਸ ਦਿਓ ਸੰਧੂ ਸਾਹਿਬ। ਹਾਂਜੀ, ਤਿਰਾਸੀ ਦੀ ਸੰਧੂ ਸਾਹਿਬ। ਚੱਲ ਜਾਣ ਦੇ ਇਹ ਮਗਰ ਕੱਟਾ ਜੀ, ਕੰਮ ਦੀ ਠਾਈ ਮੜਾ ਬੱਚਾ।
ਆ ਆ ਗਈ ਸੂਈ ਸਵਾਈ ਫੇਰ ਅੱਗੇ ਆ ਜਿਹੜਾ ਬੱਚਾ। ਲਓ ਬਾਈ ਜੀ, ਲਿਆ ਮੇਰਾ ਵੀਰ ਕੱਢ ਕੇ ਝੋਟੀ ਨੂੰ।
ਹਾਂ, ਖਾ ਦੇ ਬੱਚਾ ਮੜਾ। ਇਹਦੇ ਸੰਧੂ ਸਾਹਿਬ ਪੰਜ ਕਿਲੋ ਦੁੱਧ ਜੇ।
ਪੰਜ ਕਿਲੋ।
ਹਾਂਜੀ, ਹਾਂ
ਅੱਛਾ ਖੋਲ ਗਏ। ਸੂਆ ਪਹਿਲਾਂ ਹੀ ਜਾਪਦਾ, ਪਹਿਲਣ ਆ।
ਪੂਆ। ਹਾਂ, ਪਹਿਲਣ ਜੀ।
ਠੀਕ ਆ, ਲਓ ਜੀ ਪੰਜ ਕਿਲੋ ਦੁੱਧ
ਹੂੰ
ਤੇ ਬੱਚਾ ਜੇ ਮਗਰ ਕੱਟਾ ਇੱਥੇ ਬੱਚੇ ਤੇ।
ਦੋਵੇਂ ਟਾਈਮ ਕੱਟੇ ਦੇ ਬੱਚੇ ਦੇ।
ਠੀਕ ਹੈ, ਆ ਬੱਚਾ ਜੀ। ਠੀਕ ਆ ਜੀ, ਲੈ ਜੀ। ਬਾਕੀ ਜਿੰਨੀ ਵੀ ਬਣੀ ਆ ਪੂਰੀ ਗੇਂਦ ਵਰਗੀ ਆ ਨਾ, ਗੋਲ ਹਵਾਨਾ ਹੈ।
ਹਾਂਜੀ
ਅੱਖ ਬਿੱਲੀ ਮਣਕੀ ਜਾਂਦੀ ਬਿਲਕੁਲ ਹਨਾ, ਦੋਵੇਂ ਅੱਖਾਂ ਹੀ।
ਹਾਂਜੀ ਹਾਂ।
ਇਹ ਤੇ ਜਿਹਨੇ ਚਾਹ ਪਾਣੀ ਜਿੰਦਾ ਨਹੀਂ ਸਰਦਾ ਬਿਲਕੁਲ ਉਹ ਆਪਣੀ ਖਰੀਦਦਾਰੀ ਕਰ ਸਕਦਾ।
ਮੱਝ ਸੱਜਣ, ਮੁੱਲ ਤੋਕੜਾਂ ਵਾਲਾ।
ਹੂੰ ਅੱਛਾ,
ਹਾਂਜੀ,
ਕੀ ਮੁੱਲ ਬਾਈ ਜੀ?
ਮੁੱਲ ਸੰਧੂ ਸਾਹਿਬ ਸੱਠ ਹਜ਼ਾਰ।
ਅੱਛਾ, ਉਹ ਚੋਂ ਪਚਵੰਜਾ।
ਹਾਂ, ਪੰਜ ਹਜ਼ਾਰ ਛੋੜ। ਹਾਂ ਹਾਂਜੀ, ਠੀਕ ਆ, ਜਾਊ ਉੜਦੀ।
ਠੀਕ ਆ, ਓਕੇ। ਵੇਖ ਲਓ ਹੋਰ ਵੇਖ ਲਓ ਜੇ ਇਰਾਦਾ ਤੁਹਾਡਾ ਤੇ, ਜੇ ਹੋਰ ਡਾਉਣੀ ਮਿੰਟ ਤੇ ਹੋਰ ਮਿੰਟ 'ਚ ਡਾ ਲਓ, ਡਾ ਦੇ।
ਹਾਂ, ਡਾਈਏ ਇੱਕ ਅੱਧਾ ਹਜ਼ਾਰ ਡਾ ਦੋ ਚੁਰੰਜਾ ਹਜ਼ਾਰ।
ਚੁਰੰਜਾ। ਠੀਕ ਆ, ਚੁਰੰਜਾ।
ਹਾਂਜੀ, ਆ ਸੰਧੂ ਸਾਹਿਬ ਡੇਢ ਮਹੀਨੇ ਦੀ ਮੱਝ ਬਣੀ, ਆਪਾਂ ਗਰੰਟੀ ਨਹੀਂ ਇਹਦੀ ਦੇਣੀ, ਕਿਉਂ ਮੁੜ ਕੇ ਭੈਣ ਭਰਾ ਜੱਬ ਪਾ ਲੈਂਦੇ ਆ।
ਅੱਛਾ, ਹੂੰ ਆਹ ਕੱਟੀ ਖੋਲ ਦੇ।
ਉਹ ਕੱਟੀ ਜੀ, ਦੁੱਧ ਸੱਤ ਕਿਲੋ। ਹਾਂਜੀ ਹਾਂਜੀ, ਕੋਈ ਮੰਨ ਲੈ ਤੀਜਾ, ਕੋਈ ਮੰਨ ਲੈ ਚੌਥਾ, ਕੋਈ ਮੰਨ ਲੈ ਦੂਜਾ।
ਆਹ ਬੱਚਾ ਕੱਟੀ, ਸੱਤ ਕਿਲੋ ਦੁੱਧ। ਹਾਂ
ਹਾਂ, ਐ ਭੂ ਕਰ ਗਈ ਪੋਲੀ।
ਵਾਹ, ਲਓ ਜੀ,
ਹਾਂ, ਇਧਰ ਜਾ ਪੁੱਤ ਓਏ।
ਲਓ ਜੀ, ਥਣ ਲੇਵਾ ਬੜਾ ਸੋਹਣਾ ਬਿੱਟੂ ਬਾਈ ਲੱਗਾ ਨਾ।
ਹਾਂਜੀ,
ਲਿਓ,
ਵੇਖੋ ਕਿੱਡੀ ਤਗੜੀ ਹੈ।
ਮੈਂ ਵੱਡੀ ਆ ਪੂਰੀ ਤੁਹਾਡੀ।
ਹਾਂਜੀ, ਆ ਵੇਖੋ ਥਾਣ, ਵੇਖੋ ਕਿੱਥੇ ਲੱਗਾ ਜਾ ਕੇ।
ਹੂੰ ਮੈਂ ਬਿਲਕੁਲ ਬਹੁਤ ਵਿਰਲ ਚੰਗੀ ਥਣਾ ਦੀ ਹੈਗੀ ਸੱਜਣੋ।
ਹਾਂ ਹਾਂਜੀ
ਝੋਟੀ ਪਾਣੀ ਆ, ਥਣ ਥੂਣ ਦੀ ਬੜੀ ਸਫਾਈ ਲੱਗੀ ਕਰਮ ਵਾਲੀ ਨੂੰ, ਬਿਲਕੁਲ ਚੌਂ ਗੁੱਠਾਂ ਦੇ ਥਣ ਆ, ਵਿਰਲ ਚੰਗੀ ਆ, ਗੋਲ ਹਵਾਨਾ ਚਗਲੀਦਾਰ ਹੈ। ਮੈਂ ਵੀ ਚੰਗੀ ਆ, ਮਗਰ ਕੱਟੀ ਵੀ ਆ, ਬਣੀ ਵੀ ਹੈਗੀ ਆ, ਕਿਸਮਤ ਪੁੜੀ ਆ। ਗਿਣ ਲਓ ਤੁਹਾਡੀ ਨਿਕਲ ਆਵੇ ਸੱਤੇ ਘਿਓਜ, ਨਹੀਂ ਤੇ ਇੱਕ ਅੱਧੀ ਰਹਿ ਜਾਊਗੀ।
ਹਾਂਜੀ ਹਾਂਜੀ।
ਰੇਟ ਬਾਈ?
ਰੇਟ ਸੰਧੂ ਸਾਹਿਬ ਮੁੱਲ ਤੇ ਕਰਨ ਨੂੰ ਜੀ ਕਰਦਾ ਸੱਤਰ ਹਜ਼ਾਰ, ਪਰ ਆਪਾਂ ਕਰਨਾ ਨਹੀਂ।
ਵਾਹ ਵਾਹ,
ਹੈਂ, ਦਸ ਹਜ਼ਾਰ ਦੀ ਕੱਟੀ ਹੈਗੀ ਹੈ ਕਿ ਨਹੀਂ?
ਹੂੰ ਅੱਛਾ,
ਪਚਵੰਜਾ ਹਜ਼ਾਰ ਦੀ ਮੱਝ ਰਹਿ ਗਈ। ਹਾਂਜੀ, ਕੱਟੀ ਛੱਡ ਜੂ ਪਚਵੰਜਾ ਦੀ ਤੇ ਮੱਝ ਕੱਟੀ ਦੇ ਨਾਲ ਪੈਂਹਠ ਹਜ਼ਾਰ ਦੀ।
ਮੱਝ ਤੇ ਕੱਟੀ ਪੈਂਹਠ ਦੀ, ਦੋ ਛੱਡ ਦੀ ਤਰੇਹਠ ਦੀ ਦੇ ਦੀ, ਤਰੇਹਠ ਹਜ਼ਾਰ ਦੀ ਕੱਟੀ ਸਨੇ ਦੇ ਦੀ।
ਹਾਂਜੀ, ਕੱਟੀ ਛੱਡ ਜੂ ਪਚਵੰਜਾ ਦੀ। ਹਾਂਜੀ, ਤਰੇਹਠ ਹਜ਼ਾਰ ਦੀ ਕੱਟੀ ਸਮੇਂ ਦੀ ਨਹੀਂ, ਚੌਂਹਠ ਦੀ ਕਰੀਏ।
ਹਾਂ ਨਹੀਂ, ਤਰੇਹਠ ਦੀ ਜਾਣ ਦੇ, ਜਾਣ ਦੇ।
ਚੱਲ ਤਰੇਹਠ ਦੀ ਜਾਂਦੇ।
ਆ
ਆ ਸੰਧੂ ਸਾਹਿਬ ਇੱਕ ਮਹੀਨਾ ਬਾਕੀ।
ਇੱਕ ਮਹੀਨੇ ਦੀ ਕੱਚੀ।
ਹਾਂਜੀ ਹਾਂਜੀ, ਨਗੀਨਾ।
ਠੀਕ ਆ, ਇੱਕ ਮਹੀਨਾ ਰਹਿ ਗਿਆ।
ਹਾਂ।
ਇਹ ਰੋਕੀ ਮੇਰਾ ਭਰਾ, ਕਰਾ ਥਾਂ ਤੁਹਾਨੂੰ ਨੇੜ ਤੋਂ ਚੈੱਕ ਕਰਾ ਦੀ।
ਹਾਂ।
ਲਓ ਜੀ, ਇੱਕ ਮਹੀਨੇ ਦੀ ਬਾਕੀ ਹੈਗੀ, ਇੱਕ ਮਹੀਨਾ ਸੂਣ ਦੇ ਵਿੱਚ। ਚੈੱਕ ਪਾਸ ਆ, ਫੁੱਲ ਗਰੰਟੀ ਆ, ਕੋਈ ਵੀ ਦੂਜਾ ਕੰਮ ਨਹੀਂ ਆ।
ਹਾਂ, ਡਾਕਟਰ ਲਿਆਣ ਕੇ ਆਪਦਾ ਚੈੱਕ ਕਰਾ ਕੇ ਫਿਰ ਲੈ ਜੀ।
ਤੇ ਓਕੇ ਬਾਈ, ਖੋਲ ਦੇ ਮੇਰਾ ਭਰਾ।
ਹਾਂਜੀ, ਅਗਲੇ ਘਰ ਦੀ ਵੀ ਤਿੰਨ ਤਿੰਨਾਂ ਚੌਂ ਦਿਨਾਂ ਦੀ ਗਰੰਟੀ।
ਲਓ ਜੀ, ਚੈੱਕ ਕਰਾਏ ਜਾ।
ਹਾਂਜੀ, ਚੈੱਕ ਕਰਾ ਕੇ ਪੈਸੇ ਫਿਰ ਦੇ ਦੇ।
ਹਾਂ ਬਿਲਕੁਲ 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 ਬਿਲਕੁਲ।
ਹਾਂਜੀ, ਹਾਂ
ਲਓ ਜੀ ਸੱਜਣੋ, ਬਿਲਕੁਲ ਗਰੰਟੀ ਵਾਲੀ ਮੈਂ ਆ। ਸੂਏ ਦਾ ਅੰਦਾਜ਼ਾ ਲਾਇਓ ਵੀ ਕਿਣਵਾ ਏ ਅੱਗੇ। ਬਾਕੀ ਪਿੱਠ ਪੂੜਾ ਜਿਹੜਾ ਬਿਲਕੁਲ ਚੌੜੇ ਦੀ ਆ।
ਸੰਧੂ ਸਾਹਿਬ, ਸਿੰਘ ਵੇਖੋ, ਨਾ ਕੋਈ ਟਾਕੀ ਨਾ ਕੋਈ ਲੈਣਾ ਨਹੀਂ ਦੇਣਾ ਨਹੀਂ ਹੈ, ਬਣਤਰ ਹੀ ਇਹੋ ਜਿਹੀ ਸ਼ੁਰੂ ਤੋਂ ਹੀ।
ਚੰਮ ਹੂੰ ਸਿੰਘ ਹਾਂ ਬਹੁਤ ਸੋਹਣਾ ਸਿੰਘ, ਬੜਾ ਸੋਹਣਾ ਲੱਗਾ। ਬਿਲਕੁਲ ਬਿਲਕੁਲ, ਜਿਵੇਂ ਝੁੰਗੇ ਹੁੰਦੇ ਨਾ, ਐਵੇਂ ਅੱਗੇ ਨੂੰ ਮੁੜਿਆ।
ਹੂੰ ਹੂੰ ਹਾਂ,
ਲਓ ਜੀ, ਮੈਂ ਵੱਡੀ ਆ। ਬਾਈ ਰੇਟ ਕੀ ਰਹਿ ਗਿਆ?
ਮੁੱਲ ਤੇ ਅੱਸੀ ਹਜ਼ਾਰ ਕਰੀਏ
ਜੈਸ ਨੋ, ਜੈਸ ਨੋ।
ਹੈਂ? ਨਹੀਂ ਕਰਨਾ ਨਹੀਂ ਨਾ, ਦੋ ਘੱਟ ਸੱਤਰ ਹਜ਼ਾਰ ਦੀ, ਅਠਾਹਠ ਹਜ਼ਾਰ ਦੀ
ਉਹ ਚੋਂ ਵੀ ਹਜ਼ਾਰ ਦੋ ਹਜ਼ਾਰ ਕਰਦੇ, ਉਹ ਚੋਂ ਕਰਦੇ ਪੈਂਹਠ ਹਜ਼ਾਰ ਨਾ।
ਹੈਂ ਕਰ ਦਈਏ। ਨਹੀਂ, ਉਹ ਆਂਦਾ ਘੱਟ ਕਰੀਏ ਹੈਂ, ਸਤਾਹਠ ਹਜ਼ਾਰ ਦੀ।
ਹਾਂ ਹੋਰ ਸੱਠ ਦੀ
ਨਹੀਂ, ਸਤਾਹਠ ਹਜ਼ਾਰ ਦੀ ਆਂਦਾ ਕਰੀਏ।
ਨਹੀਂ, ਪੈਂਹਠ ਦੀ ਜਾਣ ਦੇ, ਜਾਣ ਦੇ,
ਚਲੋ ਜਾਣਦੇ ਸੰਧੂ ਸਾਹਿਬ।
ਜਾਣ ਦੇ ਹੁੰਦਾ ਵੱਡਾ ਵੀਰ।
ਹਾਂ, ਆ ਗੱਲ ਕਰਿਓ।
ਤੇ ਆ ਇਹਦੀ ਕੀ ਡਿਟੇਲ ਆ? ਤੋਕੜ ਆ?
ਇਹ ਸੰਧੂ ਸਾਹਿਬ ਮੁੱਲ ਫੰਡਰਾਂ ਵਾਲਾ, ਮੱਝ ਤੋਕੜ ਹੈਂ ਹੈਂ।
ਅੱਛਾ ਤੋਕੜ ਲਾ ਦੇ ਮਾੜੀ ਜੀ, ਗਾਂਹ ਨੂੰ ਕਰਦੇ, ਇਸ ਤਰ੍ਹਾਂ ਹੀ ਕਰਦੇ ਗਾਂਹ ਨੂੰ।
ਜੇ ਕੋਈ ਵੀਰ ਭਰਾ ਨੇ ਡੰਗ ਟਪਾਉਣਾ ਹੋਵੇ ਕਿ ਡੇਅਰੀ ਤੋਂ ਲਿਆਉਂਦਾ ਹੋਵੇ, ਦੁੱਧ ਸੰਧੂ ਸਾਹਿਬ ਪੰਜੇ ਕਿਲੋ, ਚਾਰੇ ਕਿਲੋ ਲਾਓ।
ਹਾਂ ਇਹ ਦੁੱਧ ਕਿੰਨਾ ਗਿਆ? ਚਾਰ ਕਿਲੋ ਦੁੱਧ।
ਹਾਂਜੀ, ਮਿਲਦੀ ਸੰਧੂ ਸਾਹਿਬ ਉੱਥੇ ਤਾਂ ਤੁਸੀਂ ਪਹਾੜੇ ਤੇ, ਇੱਥੇ ਟੀਕਾ ਲਿਆ ਪਰ ਇਹਨੇ ਹੈਂ, ਜੇ ਸਿਰ ਨਾ ਨਾ ਖਪਾਵੇ ਪੈਂਤੀ ਹਜ਼ਾਰ ਦੀ ਹਾਣਾ ਕਰ ਦੇਣੀ ਆ, ਮਗਰ ਕੱਟੀ ਨਹੀਂ ਸਾਹਿਬ ਸਾਹਿਬ ਦਿੰਦਾ ਕੋਈ, ਕੱਟੀ ਨਹੀਂ ਕੋਈ ਦਿੰਦਾ ਇੰਨੇ ਦੀ ਹੈਂ।
ਮਿਲਦੀ ਕਿੱਦਾਂ ਹੋਊਗੀ? ਹਾਂ ਇਹ ਦੇਣੀ ਕਿੰਨੇ ਦੀ ਆ? ਕਿੰਨੇ ਦੀ? ਹੂੰ ਪੈਂਤੀ ਦੀ। ਉਤਰ ਐ ਨਹੀਂ ਦਿੰਦਾ ਪੈਂਤੀ ਹਜ਼ਾਰ ਦੀ।
ਪੈਂਤੀ ਹਜ਼ਾਰ ਦੀ ਹਾਣਾ, ਚਾਰੇ ਥਣ ਪੂਣੀਆਂ ਵਰਗੇ ਤੇ ਚਾਰ ਕਿਲੋ ਹੀ ਦੁੱਧ, ਇੱਕ ਥਣ ਦੇ ਵਿੱਚੋਂ ਕਿਲੋ ਦੁੱਧ ਤੇ ਚਾਰ ਕਿਲੋ ਹੀ ਦੁੱਧ, ਚਾਰ ਥਣ ਹੈਂ।
ਅੱਛਾ ਚਾਰ ਚਾਰ ਕਿਲੋ ਦੁੱਧ। ਹਾਂ ਹੂੰ ਵਾਕਈ ਠੀਕ ਹੈ।
ਪੈਂਤੀ ਹਜ਼ਾਰ ਚ ਕੱਟੀ ਨਹੀਂ ਕੋਈ ਦਿੰਦਾ, ਆਪਾਂ ਮੱਝ ਦੇ ਦੇਣੀ।
ਲਓ ਸੱਜਣੋ, ਖਰੀਦਦਾਰੀ ਕਰਿਓ। ਸਤਿ ਸ਼੍ਰੀ ਅਕਾਲ।